ਮੁਲੇ ਰਕੂਟ ਲਗਾ ਨਾ ਜੀ ਦੂਜੀ ਇਹ 17 18 ਦੀ ਜਿਹੜੀ 2975 ਰੁਪਏ ਖੜੀ ਹੈ ਦੂਜੀ ਪਰਚੇਜ਼ਰ ਕੋਲ 3 ਲੈ ਰਹੇ ਨੇ ਦੇਖੋ ਹੁਣ ਕੀ ਰੇਟ ਵਿਖਦੀ ਹੈ ਚਲੋ ਬਈ 2975 ਤੇ ਖੜੀ ਹੈ ਜਿਸਤਾਰ 18 ਦੀ ਤੇ 2975 75 ਰੁਪਏ ਵੀ ਲੋ ਲੋ ਕਿੱਦਾਂ ਹਾਲ ਚੋ ਸੋਲ ਟ੍ਰੇਡਰ ਦਾ ਕਾਲ ਆਇਆ ਹੈ ਸੋਪ ਨੰਬਰ 44 वो लोग वालं पराशंपरक प्रकार से आदेश किसने बिचौलियों को आप बड़ू कर आप लायेंगे माँगूंगा ताहिं जेल लाऊंगे बाऊना घोंट कर हाँ तीसों पे जाता रहेता ही अल्लू अच्छा तीसों ਪੱਚੀ ਸੌ ਪਚੱਤਰ ਰੁਪਏ ਓਏ ਲੈਣ ਨਾ ਲੈ ਲੈ ਭੈਣ ਜੋ ਸਟੈਕ 80 ਰੁਪਏ ਹਾਂ ਸਟੈਕ ਦਾ ਮਾਲ ਆ 80 ਰੁਪਏ 85 ਰੁਪਏ 90 ਰੁਪਏ 95 ਰੁਪਏ 3000 ਰੁਪਏ 3000 ਰੁਪਏ 3000 ਰੁਪਏ ਦੇ ਕੇ 17 18 ਰੁਪਏ ਦੀ